ਇਹ ਸਾਰੇ ਥੱਕੇ ਹੋਇਓ ਅਤੇ ਭਾਰ ਹੇਠ ਦੱਬੇ ਹੋਇਓ, ਮੇਰੇ ਕੋਲ ਆਓ ਤੇ ਮੈਂ ਤੁਹਾਨੂੰ ਆਰਾਮ ਦਿਆਂਗਾ। ਸਾਰੇ ਥੱਕੇ ਹੋਇਓ। ਉਹਨੇ ਇਹ ਨਹੀਂ ਕਿਹਾ ਸਿਰਫ ਜਿਹੜੇ ਖੋਜੇਵਾਲ ਦੇ ਵਿੱਚ ਆ ਥੱਕੇ ਹੋਏ ਉਹ ਮੇਰੇ ਕੋਲੇ ਆ ਜਾਓ, ਜਿਹੜੇ ਇਸਰਾਇਲ ਦੇ ਵਿੱਚ ਆ ਥੱਕੇ ਹੋਏ ਉਹ ਮੇਰੇ ਕੋਲ ਆ ਜਾਓ, ਜਾਂ ਸਾਮਰੀਆ ਤੋਂ ਆ ਜਾਓ, ਕਿੱਥੋਂ ਆ ਜਾਓ। ਉਹ ਕਹਿੰਦਾ ਸਾਰੇ ਥੱਕੇ ਹੋਇਓ, ਜਿੱਥੇ ਵੀ ਤੁਸੀਂ ਆ, ਤੁਸੀਂ ਆਪਣੀਆਂ ਹਾਲਾਤਾਂ ਤੋਂ ਥੱਕ ਚੁੱਕੇ ਆ ਕਿ ਮੇਰੇ ਹਾਲਾਤ ਨਹੀਂ ਬਦਲ ਰਹੇ, ਮੈਂ ਥੱਕ ਗਿਆ, ਮੈਂ ਹੰਬ ਗਿਆ, ਮੈਂ ਹਾਰ ਗਿਆ, ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ। ਜਾਂ ਤੁਸੀਂ ਆਪਣੀਆਂ ਬਿਮਾਰੀਆਂ ਤੋਂ ਥੱਕ ਗਏ ਹੋ ਕਿ ਮੈਂ ਇਲਾਜ ਕਰਵਾ ਕਰਵਾ ਕੇ ਥੱਕ ਗਿਆ, ਮੈਂ ਫਾਂਡੇ ਕਰਵਾ ਕਰਵਾ ਕੇ ਥੱਕ ਗਿਆ, ਮੈਂ ਟੂਣੇ ਕਰ ਕਰਕੇ ਥੱਕ ਗਿਆ, ਮੈਂ ਆਪਣਾ ਪੈਸਾ ਸਾਰਾ ਬਿਮਾਰੀ ਦੇ ਉੱਤੇ ਉਜਾੜ ਲਿਆ, ਆਪਣਾ ਇਲਾਜ ਕਰਾਉਣ ਦੇ ਉੱਤੇ ਉਜਾੜ ਲਿਆ, ਆਪਣੇ ਮਸਲੇ ਹੱਲ ਕਰਵਾਉਣ ਦੇ ਲਈ ਉਜਾੜ ਲਿਆ, ਮੈਂ ਥੱਕ ਗਿਆ, ਹੁਣ ਮੈਂ ਹੋਰ ਕੁਛ ਨਹੀਂ ਕਰ ਸਕਦਾ, ਮੇਰੇ ਵਿੱਚ ਹੁਣ ਹਿੰਮਤ ਨਹੀਂ ਰਹੀ। ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਥੱਕੇ ਹੋਏ ਹੋ ਜਾਂ ਤੁਸੀਂ ਕਿਸੇ ਵੀ ਤਰੀਕੇ ਦੇ ਭਾਰ ਹੇਠ ਦੱਬੇ ਹੋ, ਭਾਰ ਸਿਰਫ 1 ਕੁਇੰਟਲ ਭਾਰ ਤੁਹਾਡੇ ਉੱਤੇ ਆ ਜਾਏ ਉਸੇ ਨੂੰ ਭਾਰ ਨਹੀਂ ਕਹਿੰਦੇ। ਕਈ ਵਾਰੀ ਤੁਸੀਂ 1 ਕਿਲੋ ਵੀ ਨਹੀਂ ਚੱਕਿਆ ਹੁੰਦਾ, ਪਰ ਫਿਰ ਵੀ ਤੁਸੀਂ ਰੂਹ ਦੇ ਵਿੱਚ ਦੱਬੇ ਹੋਏ ਮਹਿਸੂਸ ਕਰਦੇ ਹੋ। ਤੁਹਾਨੂੰ ਲੱਗਦਾ ਜਿੱਦਾਂ ਤੁਹਾਡੇ ਉੱਤੇ ਬਹੁਤ ਸਾਰਾ ਭਾਰ ਰੱਖ ਦਿੱਤਾ ਹੋਏ ਔਰ ਤੁਹਾਡੀ ਜਾਨ ਨਿਕਲਣ ਵਾਲੀ ਹੋਏ, ਔਖੀ ਹੋਏ ਤੁਹਾਡੀ ਜਾਨ, ਤੁਹਾਡੇ ਸਾਹ ਸੌਖੇ ਨਾ ਆਉਂਦੇ ਹੋਣ। ਕਿਉਂਕਿ ਇੱਕ ਪੱਥਰ ਦਾ ਭਾਰ ਚੁੱਕਣ ਦੇ ਨਾਲੋਂ ਮਨ ਦਾ ਜਿਹੜਾ ਉਦਾਸੀ ਦਾ ਭਾਰ ਆ, ਉਹ ਚੁੱਕਣਾ ਔਖਾ ਆ। ਬੋਝ, ਪਰੇਸ਼ਾਨੀਆਂ ਦਾ ਬੋਝ ਚੁੱਕਣਾ ਔਖਾ ਆ। ਤੁਸੀਂ ਅਗਰ ਕਿਸੇ ਵੀ ਤਰ੍ਹਾਂ ਦੇ ਬੋਝ ਦੇ ਥੱਲੇ ਹੋ, ਭਾਰ ਦੇ ਹੇਠ ਹੋ, ਚਾਹੇ ਪਰੇਸ਼ਾਨੀ ਦਾ ਆ, ਚਾਹੇ ਲੜਾਈ ਝਗੜੇ ਦਾ ਆ, ਮੁਕੱਦਮਿਆਂ ਦਾ ਆ, ਕਰਜ਼ੇ ਦਾ ਹੋਵੇ, ਵੈਰੀ ਦੀਆਂ ਤਾਕਤਾਂ ਦਾ ਹੋਏ, ਕਿਸੇ ਵੀ ਤਰ੍ਹਾਂ ਦਾ ਕੋਈ ਬੋਝ, ਕੋਈ ਭਾਰ ਕਿਉਂ ਨਾ ਹੋਏ, ਪ੍ਰਭੂ ਨੇ ਤੁਹਾਨੂੰ ਕਿਹਾ ਆ, ਕਹਿੰਦਾ ਮੇਰੇ ਕੋਲ ਆਓ। ਕਿਹਦੇ ਕੋਲ ਹੈ? ਪ੍ਰਭੂ ਦੇ ਕੋਲ। ਚਾਹੇ ਤੁਸੀਂ ਥੱਕ ਚੁੱਕੇ ਆ, ਹਾਰ ਚੁੱਕੇ ਆ, ਸ਼ੈਤਾਨੀ ਸ਼ਕਤੀਆਂ ਤੋਂ, ਬਿਮਾਰੀਆਂ ਤੋਂ, ਪਰੇਸ਼ਾਨੀਆਂ ਤੋਂ, ਹਾਲਾਤਾਂ ਤੋਂ, ਕਿਸੇ ਵੀ ਚੀਜ਼ ਤੋਂ, ਪਰ ਵਚਨ ਦੇ ਵਿੱਚ ਲਿਖਿਆ, ਮੇਰੇ ਕੋਲ ਆਓ ਤੇ ਮੈਂ ਤੁਹਾਨੂੰ ਆਰਾਮ ਦਿਆਂਗਾ।
ਅਗਰ ਅੱਜ ਤੁਸੀਂ ਆਪਣੇ ਬੋਝ ਲੈ ਕੇ ਪਰਮੇਸ਼ਵਰ ਦੇ ਕੋਲ ਆਏ ਹੋ, ਚਰਚ ਆਉਣਾ ਇੱਕ ਵੱਖਰੀ ਗੱਲ ਆ ਔਰ ਪਰਮੇਸ਼ਵਰ ਦੇ ਕੋਲ ਆਉਣਾ ਇੱਕ ਕੰਪਲੀਟਲੀ ਡਿਫਰੈਂਟ, ਇੱਕ ਵੱਖਰੀ ਗੱਲ ਆ। ਅਗਰ ਤੁਸੀਂ ਅੱਜ ਪਰਮੇਸ਼ਵਰ ਦੇ ਕੋਲ ਆਏ ਹੋ ਤਾਂ ਡੈਫੀਨੇਟਲੀ ਅੱਜ ਤੁਹਾਨੂੰ ਆਰਾਮ ਮਿਲੇਗਾ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ ਦੇ ਵਿੱਚ, ਔਰ ਜ਼ਰੂਰ ਮਿਲੇਗਾ, ਕਿਉਂਕਿ ਨਿਹਚਾ ਕਰਨ ਵਾਲਿਆਂ ਲਈ ਸਾਰਾ ਕੁਝ ਹੋ ਸਕਦਾ ਹੈ। ਹਾਲੇਲੂਇਆ। ਔਰ ਵਚਨ 'ਚ ਲਿਖਿਆ, ਨਿਹਚਾ ਅਣਡਿੱਠ ਵਸਤਾਂ ਦਾ ਯਕੀਨ ਆ। ਜੋ ਹੋਇਆ ਨਹੀਂ, ਪਰ ਵਿਸ਼ਵਾਸ ਕਰ ਲਿਆ ਕਿ ਮੇਰੇ ਲਈ ਹੋ ਗਿਆ, ਤੁਹਾਡੇ ਲਈ ਹੋ ਜਾਏਗਾ। ਇਹਨੂੰ ਕਹਿੰਦੇ ਨਿਹਚਾ। ਸੋ ਅੱਜ ਇਸ ਜਗ੍ਹਾ ਤੇ ਹੀਲਿੰਗ ਦੀ ਪ੍ਰੇਅਰ ਤੋਂ ਪਹਿਲਾਂ ਤੁਸੀਂ ਆਪਣੀ ਨਿਹਚਾ ਨੂੰ ਉਸ ਪੱਧਰ ਤੇ ਲੈ ਕੇ ਆਓ ਜਿਸ ਲੈਵਲ ਤੇ ਚੰਗਿਆਈਆਂ ਹੁੰਦੀਆਂ ਆ ਪ੍ਰਭੂ ਯੀਸੂ ਮਸੀਹ ਜੀ ਦੇ ਨਾਮ 'ਚ। ਕਿਉਂਕਿ ਜਿੱਥੇ ਵੀ ਸ਼ਿਫਾ ਹੋਈ, ਛੁਟਕਾਰਾ ਹੋਇਆ, ਚਮਤਕਾਰ ਹੋਇਆ, ਪ੍ਰਭੂ ਯੀਸੂ ਮਸੀਹ ਜੀ ਨੇ ਕਿਹਾ, ਤੇਰੀ ਨਿਹਚਾ ਨੇ ਤੈਨੂੰ ਚੰਗਿਆ ਕੀਤਾ। ਜਾਂ ਫਿਰ ਇਦਾਂ ਕਿਹਾ ਗਿਆ, ਜਿੱਦਾਂ ਤੇਰੀ ਨਿਹਚਾ ਆ, ਉਦਾਂ ਤੇਰੇ ਨਾਲ ਹੋ ਜਾਏ। ਹਾਲੇਲੂਇਆ। ਸੋ ਅੱਜ ਤੁਹਾਡੀ ਨਿਹਚਾ ਦੇ ਅਨੁਸਾਰ ਤੁਹਾਡੇ ਨਾਲ ਹੋਣਾ ਆ। ਅਗਰ ਤੁਸੀਂ ਆਪਣੀ ਨਿਹਚਾ ਇਸ ਲੈਵਲ ਤੱਕ ਲੈ ਗਏ ਕਿ ਮੇਰੇ ਜੀਵਨ ਵਿੱਚ ਅੱਜ ਇੱਕ ਅਦਭੁਤ ਚਮਤਕਾਰ ਹੋਊਗਾ, ਤਾਂ ਕੋਈ ਦੁਨੀਆ ਦੀ ਤਾਕਤ, ਕੋਈ ਮਨੁੱਖ ਦੀ ਤਾਕਤ, ਕੋਈ ਸ਼ੈਤਾਨ ਦੀ ਤਾਕਤ ਤੁਹਾਡੇ ਚਮਤਕਾਰ ਨੂੰ ਰੋਕ ਨਹੀਂ ਸਕਦੀ। ਅਗਰ ਅੱਜ ਤੁਸੀਂ ਉਸ ਲੈਵਲ ਤੇ ਆਪਣੇ ਈਮਾਨ ਨੂੰ ਲੈ ਜਾਓ, ਉਸ ਲੈਵਲ ਤੇ ਆਪਣੀ ਨਿਹਚਾ ਨੂੰ ਉੱਚਿਆਂ ਕਰ ਲਓ ਕਿ ਅੱਜ ਮੈਂ ਚੰਗਾ ਹੋ ਕੇ ਜਾਵਾਂਗਾ, ਮੇਰੀ ਬਿਮਾਰੀ ਅੱਜ ਮੈਨੂੰ ਛੱਡੇਗੀ, ਅੱਜ ਮੈਂ ਸ਼ਿਫਾ ਲਵਾਂਗਾ ਪਰਮੇਸ਼ਵਰ ਦੇ ਕੋਲੋਂ, ਅੱਜ ਮੇਰੀ ਸ਼ਿਫਾ ਦਾ ਦਿਨ ਆ, ਅੱਜ ਮੇਰੇ ਆਜ਼ਾਦ ਹੋਣ ਦਾ ਦਿਨ ਆ, ਛੁਟਕਾਰੇ ਦਾ ਦਿਨ ਆ। ਮੈਂ ਤੁਹਾਨੂੰ ਕਹਿੰਦੀ ਹਾਂ ਪਰਮੇਸ਼ਵਰ ਦੀ ਦਾਸੀ ਹੋਣ ਦੇ ਨਾਤੇ ਕਿ ਕੋਈ ਵੈਰੀ ਦੀ ਸ਼ਕਤੀ, ਕੋਈ ਮਨੁੱਖ ਦੀ ਸ਼ਕਤੀ ਔਰ ਕੋਈ ਸ਼ੈਤਾਨ ਦੀ ਸ਼ਕਤੀ ਤੁਹਾਡੇ ਛੁਟਕਾਰੇ ਨੂੰ ਔਰ ਤੁਹਾਡੀ ਸ਼ਿਫਾ ਨੂੰ ਰੋਕ ਨਹੀਂ ਸਕਦੀ। ਤੁਹਾਡੀ ਸ਼ਿਫਾ ਨੂੰ ਰੋਕ ਨਹੀਂ ਸਕਦੀ। ਪਰ ਅੱਜ ਤੁਹਾਡੇ ਉੱਤੇ ਡਿਪੈਂਡ ਕਰਦਾ ਆ ਕਿ ਤੁਸੀਂ ਪਰਮੇਸ਼ਵਰ ਦੇ ਕੋਲੋਂ ਲੈ ਪਾਉਂਦੇ ਹੋ ਕਿ ਨਹੀਂ ਲੈ ਪਾਉਂਦੇ, ਕਿਉਂਕਿ ਵਰਖਾ ਤਾਂ ਹੋ ਰਹੀ ਆ, ਇਸ ਜਗ੍ਹਾ ਤੇ ਰੂਹ ਦੀ ਵਰਖਾ ਹੋ ਰਹੀ ਆ। ਉਸ ਟਾਈਮ ਤੋਂ, ਜਿਸ ਟਾਈਮ ਤੇ ਅੱਜ ਦਾ ਦਿਨ ਡਿਕਲੇਅਰ ਕਰ ਦਿੱਤਾ ਗਿਆ, ਉਸ ਟਾਈਮ ਤੋਂ ਵਰਖਾ ਸ਼ੁਰੂ ਹੋ ਚੁੱਕੀ ਆ। ਪਰ ਇਹ ਤੁਹਾਡੇ ਉੱਤੇ ਆ ਕਿ ਤੁਸੀਂ ਆਪਣੇ ਆਪ ਨੂੰ ਉਸ ਵਰਖਾ ਦੇ ਵਿੱਚ ਭਿੱਜਣ ਦਿੰਦੇ ਹੋ, ਉਸ ਵਰਖਾ ਦੀਆਂ ਬੂੰਦਾਂ ਨੂੰ ਤੁਸੀਂ ਆਪਣੇ ਅੰਦਰ ਸਮਾ ਪਾਉਂਦੇ ਹੋ, ਉਸ ਵਰਖਾ ਨੂੰ ਆਪਣੇ ਜੀਵਨ ਦੇ ਵਿੱਚ ਲੈ ਪਾਉਂਦੇ ਹੋ। It's all up to you. ਤੁਹਾਡੇ ਉੱਤੇ ਨਿਰਭਰ ਕਰਦਾ ਆ ਇਹ।
ਔਰ ਅੱਜ ਵੇਲਾ ਆ ਤੁਹਾਡੀ ਨਿਹਚਾ ਨੂੰ ਵਧਾਉਣ ਦਾ। ਔਰ ਕੋਈ ਤੁਹਾਡੀ ਨਿਹਚਾ ਨੂੰ ਨਹੀਂ ਵਧਾ ਸਕਦਾ, ਪਰ ਸਿਰਫ ਤੁਸੀਂ ਆਪ। ਹਾਲੇਲੂਇਆ। ਇਸ ਲਈ ਅੱਜ ਇਸ ਜਗ੍ਹਾ ਤੇ ਬੈਠਿਆਂ ਬੈਠਿਆਂ ਤੁਸੀਂ ਆਪਣੀ ਨਿਹਚਾ ਨੂੰ ਬਿਲਡ ਕਰਨਾ ਆ। ਮੈਂ ਨਿਹਚਾ ਦਾ ਯੋਧਾ ਤੇ ਸੂਰਬੀਰ ਹਾਂ। ਮੇਰੀ ਨਿਹਚਾ ਪਹਾੜਾਂ ਨੂੰ ਹਿਲਾ ਦੇਣ ਵਾਲੀ ਨਿਹਚਾ ਆ। ਮੇਰੀ ਨਿਹਚਾ ਉਸ ਔਰਤ ਦੀ ਨਿਆਈਂ ਆ ਜਿਹਨੇ ਪੱਲਾ ਹੀ ਛੂ ਲਿਆ ਤੇ ਚੰਗੀ ਹੋ ਗਈ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਮੇਰੀ ਨਿਹਚਾ ਉਸ ਕੋਹੜੀ ਦੇ ਨਿਆਈਂ ਆ ਜਿਹਨੇ ਕਿਹਾ, ਜੇ ਤੂੰ ਛੂ ਹੀ ਜਾਏ ਤਾਂ ਮੈਂ ਸ਼ੁੱਧ ਹੋ ਜਾਵਾਂਗਾ, ਔਰ ਉਹ ਸ਼ੁੱਧ ਹੋ ਗਿਆ ਪ੍ਰਭੂ ਯਿਸੂ ਮਸੀਹ ਜੀ ਦੇ ਛੂ ਲੈਣ ਦੇ ਨਾਲ। ਸੋ ਅੱਜ ਤੁਹਾਡੀ ਨਿਹਚਾ ਦੇ ਅਨੁਸਾਰ ਤੁਹਾਡੇ ਨਾਲ ਹੋਏਗਾ। ਉਸ ਸੂਬੇਦਾਰ ਦੀ ਨਿਆਈਂ ਜਿਹਨੇ ਕਿਹਾ, ਹੇ ਗੁਰੂ, ਜੇ ਤੂੰ ਇੱਥੋਂ ਬਸ ਹੁਕਮ ਹੀ ਕਰ ਦੇ ਤਾਂ ਮੇਰਾ ਨੌਕਰ ਘਰੇ ਹੀ ਜਿਹੜਾ ਝੋਲੇ ਦਾ ਮਾਰਿਆ ਆ, ਉਹ ਚੰਗਾ ਹੋ ਜਾਊਗਾ। ਔਰ ਮੈਂ ਕਹਿੰਦੀ, ਅਗਰ ਤੁਸੀਂ ਅੱਜ ਇੱਥੇ ਹੀ ਨਿਹਚਾ ਕਰ ਲਓ, ਤੁਹਾਡੇ ਰੋਗੀ, ਤੁਹਾਡੀਆਂ ਬਿਪਤਾ ਜਿਹੜੀਆਂ ਘਰਾਂ ਦੇ ਵਿੱਚ ਆ, ਪਿੱਛੇ ਆ, ਜਿਹੜੇ ਤੁਹਾਡੇ ਨਾਲ ਨਹੀਂ ਆ ਸਕੇ, ਉਹ ਘਰਾਂ ਦੇ ਵਿੱਚ ਹੀ ਮਸਲੇ ਹੱਲ ਹੋ ਜਾਣਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਭਾਵੇਂ ਵਿਦੇਸ਼ਾਂ ਵਿੱਚ ਹੋਣ ਤੁਹਾਡੇ ਬੱਚੇ, ਪਰਮੇਸ਼ਵਰ ਦਾ ਆਤਮਾ ਅੱਜ ਉਹਨਾਂ ਨੂੰ ਉੱਥੇ ਹੀ ਛੂਏਗਾ। ਭਾਵੇਂ ਉਹ ਸੁੱਤੇ ਹੋਣ, ਜਾਗਦੇ ਹੋਣ, ਪਰ ਪਰਮੇਸ਼ਵਰ ਦਾ ਆਤਮਾ ਉਹਨਾਂ ਨੂੰ ਛੂਏਗਾ ਔਰ ਕੰਮ ਹੋਏਗਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਾਲੇਲੂਇਆ।